ਕੀ ਹਾਲ ਚਾਲ ਆ ਗਿਆ ਮਿੰਕੂ ਤੇ himani ਦੀ ਦੋਸਤੀ ਦੇ ਨਾਲ। ਤੁਹਾਨੂੰ ਪਤਾ ਹੀ ਹੈ 10 ਮਹੀਨੇ ਪਹਿਲਾਂ ਦਿਲ ਜੁੜੇ ਸੀ, ਬਾਅਦ ਚ ਪਤਾ ਨਹੀਂ ਕੀ ਇਹੋ ਜਿਹਾ ਹੋਇਆ ਕਿ ਐਂ ਟੁੱਟ ਗਏ। ਓ ਮਾਈ ਗॉड। ਪਰ ਰਿਪਲਾਈ ਕਰਨੋਂ ਤਾਂ ਹਜੇ ਵੀ ਨਹੀਂ ਹਟਦੇ ਇੱਕ ਦੂਜੇ ਦੇ। ਆਓ ਦੋਨਾਂ ਦੀ ਜ਼ਿੰਦਗੀ ਜਾ ਕੇ ਫਰੋਲੀਏ, ਚੱਲੀ ਕੀ ਜਾਂਦਾ, ਉਹ ਕੀ ਕਰਦਾ ਤੇ ਉਹ ਕੀ ਕਰਦੀ ਹੈ। ਇੰਜੋਏ ਚੱਲ ਰਿਹਾ ਪੂਰਾ।
आइए देखते हैं, बैठ मजा आएगा।
ਤਾਂ mayank net ਤੇ ਬਹੁਤ ਰੋਇਆ, ਕਦੇ ਦਾਰੂ ਪੀ ਕੇ, ਕਦੇ ਸਿਗਰਟਾਂ ਪੀ ਕੇ, ਕਦੇ ਉਦਾਂ ਹੀ। ਰਵਾ ਗਈ ਐ, ਮਰਨੋਂ ਹੀ ਰਹਿ ਗਏ ਆ ਬਸ, ਉਹ ਵੀ ਮਾਰ ਜਾ। ਕੀ ਗੱਲ, ਨੇਰੇ ਕੋਈ ਨਹਿਰ ਹੈ ਨਹੀਂ? ਉਹ ਕਿੱਥੋਂ ਧੱਕਾ ਦੇ ਦੂ ਤੈਨੂੰ?
ਰੂਟਾਂ ਤੇ ਚਾਲੀ ਜੱਟ ਨੇ ਨੀ ਹੌਲੀ ਹੌਲੀ ਰੋੜ ਰੋੜ ਕੇ ਕੱਢ ਦਿੱਤੇ ਮੈਂ ਕਲੱਬ ਵਿੱਚ ਗੋਰੀਆਂ ਨਾਲ ਗੇੜੇ ਤੇਰੀ ਸਹੁੰ ਤੋੜ ਕੇ।
ਤਾਂ ਬੇਜਾਈ ਬੜੀ ਕਰਾਈ ਹੁਣ, ਆਹ ਵੇਖ ਲਓ ਲੈ। ਹੁਣ ਨਹੀਂ ਤੈਨੂੰ ਯਾਦ ਆਉਂਦੀ himani ਦੀ? ਨਹੀਂ ਨਹੀਂ, ਹੁਣ ਕਿੱਥੇ ਲੈ, ਹੁਣ ਤਾਂ ਨਜ਼ਾਰੇ ਲਵਾਂਗੇ ਅਸੀਂ ਕਲੱਬਾਂ 'ਚ। ਵਾਹ ਜੀ ਵਾਹ ਮੁੰਡਾ, ਛੀ। ਯਾਦ ਆਉਂਦੀ ਸੀ ਉਦੋਂ ਸਟੇਟਸ ਪਾ ਦਿੰਦਾ ਸੀ, ਜਦੋਂ ਜੀ ਲੱਗ ਜੇ ਉਦੋਂ 5 ਮਿੰਟਾਂ 'ਚ ਹੀ ਸਿਰਾ ਕਰਾ ਦਿਆਂਗੇ। ਤੇਰੇ ਵਰਗੀ ਤਾਂ ਹੈ ਹੀ ਕੋਈ ਨਹੀਂ, ਆਹੀ ਚੀਜ਼ ਤਾਂ ਆਸ਼ਕੀਆਂ 'ਚ ਮਾਰ ਜਾਂਦੀ ਹੈ, ਆਕੜ।
ਆਈ ਲਵ you, ਮੈਂ ਤੁਹਾਡੇ ਨਾਲ ਗੱਲ ਕਰਨੀ ਆ।
ਮੈਂ ਨਹੀਂ ਕਰਨੀ।
ਉਹ ਰਹਿੰਦੇ ਕੁੜੀਆਂ ਤੋਂ ਦੂਰ,
ਮੈਂ ਨਹੀਂ ਕਰਨੀ, ਮੈਂ ਚੱਲਿਆ ਕਲੱਬ 'ਚ। ਇਹ ਕਿਹੜੀ ਕੁੜੀਆਂ ਜਿਹੜੀਆਂ ਲਵ you ਬੋਲਣ ਤੋਂ ਬਾਅਦ ਕਹਿ ਦਿੰਦੀਆਂ ਗੱਲ ਕਰਨੀ ਕਿ ਨਹੀਂ ਕਰਨੀ। ਕੂਸਿਓ, ਆਡੀਓ ਤਾਂ ਚਾਹੀਦੀ ਰਿਲੀਜ਼ ਕਰਿਆ ਕਰੋ। ਆਈ ਲਵ you ਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਅੰਨੀ ਦੀ ਰੋਕੇ ਬੋਲ ਲਈ, ਅੱਗ ਲੱਗੀ ਹੈ ਲਵ you. ਹੁਣੇ ਨਾ ਆ ਜਾ ਤੇਰੇ ਘਰੇ ਮੈਂ।
ਉਹ ਰਹਿੰਦੇ ਕੁੜੀਆਂ ਤੋਂ ਦੂਰ, ਸਾਰਾ ਗੁੱਸੇ ਦਾ ਕਸੂਰ।
ਤੇ ਕੂਸਾ, ਜੇ ਕੁੜੀਆਂ ਤੋਂ ਦੂਰ ਆ ਫਿਰ ਉਹ ਕੀ ਸੀ? ਮੈਡ ਸੰਧੂ।
ਤੇਰੀ ਬਹਿਨ ਕੋ ਹਟ ਬੇ, ਕੌਣ ਹੈ ਤੂੰ? ਹਟ ਤੇਰੀ ਬਹਿਨ ਕੀ।
ਆਹਾ ਕੀ ਬਣਿਆ ਖੜਾ ਪਿੰਕੀ ਪਾਪਾ, ਇਹ ਕਿਹੜਾ ਬਖਸ਼ਦਾ ਕਿਸੇ ਨੂੰ?
ਉਹ ਫੀਲਿੰਗ ਗ੍ਰੇਟ ਹੋਊਗੀ ਹਾਏ, ਜਦੋਂ ਤੋਤਲਾ ਜਾਂ ਪਾਪਾ ਪਾਪਾ ਕਰਨਾ ਨਹੀਂ, ਹੋ ਜਾ ਤੂੰ ਤਿਆਰ ਗੋ।
ਪਿਆਰ ਨੂੰ ਹੁਣ ਕੀ ਪਰਾਂਦਾ ਪਾਲੇ ਗੁੱਤ 'ਚ, ਨਾਲੇ ਪਾਪਾ ਪਾਪਾ ਨਹੀਂ ਪਨੀਰ ਪਨੀਰ ਕਰਨਾ ਉਹਨੇ, ਕਿਉਂਕਿ ਤੇਰਾ ਤਾਂ ਕੰਮ ਹੀ ਪਨੀਰ ਦਾ। ਕੱਲ ਨੂੰ ਇਹਨੇ ਜਵਾਕ ਨੂੰ ਵੀ ਆਖ ਦੇਣਾ ਇੰਨਾ ਪਨੀਰ ਖਵਾ ਛੱਡਿਆ, ਫਿਰ ਵੀ ਨਹੀਂ ਇੰਨੀ ਦਾ ਪਾਪਾ ਆਖਦਾ। ਚੱਲ
ਪਾਪਾ ਕਰਨਾ ਨਹੀਂ, ਹੋ ਜਾ ਤੂੰ ਤਿਆਰ ਗੋਰੀਏ ਹਾਏ ਮੇਰੀ।
ਨਹੀਂ ਆਂਦੀ, ਚੱਲੀ ਕੀ ਜਾਂਦਾ, ਨਾਲੇ ਕੁੜੀਆਂ ਦੇ ਵਿੱਚ ਤੁਰਿਆ ਫਿਰਦਾ, ਨਾਲੇ ਕਹਿੰਦਾ ਮੈਂ ਕੁੜੀਆਂ ਤੋਂ ਦੂਰ ਰਹਿਣਾ। ਅੰਨੀ ਦੇ, ਜੇ ਕੁੜੀਆਂ ਤੋਂ ਦੂਰ ਰਹਿਣਾ ਤੇ ਫਿਰ ਪਾਪਾ ਪਾਪਾ ਕਹਿਣ ਵਾਲਾ ਕੀ ਛੱਲੀ ਚੋਂ ਕੱਢੇਗਾ? ਛੀ। ਇਹਦੀਆਂ ਕਰਤੂਤਾਂ ਵੇਖ ਕੇ ਲੋਕਾਂ ਨੂੰ ਤਾਂ ਗੁੱਸਾ ਆਣਾ ਹੀ ਆਣਾ, ਉੱਤੋਂ himani ਨੂੰ ਵੀ ਆ ਗਿਆ। ਗਲਤ ਗੱਲ ਹੈ ਯਾਰ, ਅਗਲੀ ਨੂੰ ਹਾਰਟ ਹੋਇਆ ਹੋਣਾ, ਹਾਰਟ ਬਰੋਕਨ ਹੋਇਆ ਹੋਣਾ ਅਗਲੀ ਦਾ। ਐਂ ਕਿਵੇਂ ਤੂੰ ਜੱਫੀ ਪਾ ਕੇ ਨੱਚ ਲੇਂਗਾ ਕਿਸੇ ਕੁੜੀ ਨਾਲ? ਰਿਲੇਸ਼ਨ ਟੁੱਟਿਆ ਤੇ ਟੁੱਟਿਆ, ਅੰਦਰੋਂ ਤੈਨੂੰ ਪਿਆਰ ਕਰਦੀ ਆ। ਚਲੋ ਚੱਲੀਏ himani ਵੱਲ। ਮੈਡ ਸੰਧੂ ਕਿੱਧਰੋਂ ਆ ਗਿਆ ਮੇਰੇ 'ਚ?
आइए देखते हैं, बैठ मजा आएगा।
ਹਾਂ ਰੋਬ ਝੱਲਿਆ ਨੀ ਕਦੇ ਮੁਟਿਆਰ ਨੇ, ਵੱਧ ਨਖਰੇ ਆ।
ਜੱਟਾ ਥਾਰ ਦੇ।
ਹਰਕਤਾਂ ਦੇਖ ਕੇ ਪਤਾ ਲੱਗ ਜਾਂਦਾ। ਫੇਰ ਆਖਦੀ ਲੋਕ ਮੈਨੂੰ ਬੋਲਦੇ ਆ, ਤੈਨੂੰ ਇਹ ਕਿਹੜਾ ਰਿਪਲਾਈ ਕਰਨੋਂ ਹਟਦੀ ਆ? ਨਹੀਂ ਜੀ ਨਹੀਂ, ਲੈ ਫਿਰ ਕੀ ਹੋ ਗਿਆ, ਨਵਾਂ ਆ ਗਿਆ ਤੇ ਰਿਪਲਾਈ ਤਾਂ ਕਰਨਾ ਹੀ ਕਰਨਾ ਹੁਣ। ਮੈਂ ਨਵਾਂ ਟੋਪ ਆ ਗਿਆ, ਟੋਪ ਲਿੱਤਾ ਨਵਾਂ ਇਹਨੇ। ਯਾਰ ਕੀ ਆ।
ਜਿਹੜੇ ਛੱਡ ਗਏ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਛੱਡ ਕੀ ਗਏ, ਅਸੀਂ ਆਪ ਛੱਡੇ ਨੇ, ਪੂਰੇ ਭਾਰ ਨਾਲ ਛੱਡੇ ਨੇ। ਜਿਹੜਾ ਥਾਂ ਥਾਂ ਮੂੰਹ ਮਾਰੇ, ਅਸੀਂ ਕਦੇ ਉਹ ਕੁੱਤਾ ਨਹੀਂ ਰੱਖਿਆ, ਇਹ ਫਿਰ ਬੰਦੇ ਸੀਗੇ।
ਫਿਰ ਚੰਡੀਗੜ੍ਹ ਕੀ ਉਹਦੇ ਨਾਲ ਮੋਮੋ ਖਾਣ ਗਈ ਸੀ? ਕਦੇ ਬੰਦ ਰੱਖਦਾ ਸੀ, ਕਦੇ ਥਾਂ ਥਾਂ ਮੂੰਹ ਮਾਰਦਾ ਸੀ, ਸਮਝ ਨਹੀਂ ਆਉਂਦੀ, ਸਾਰਾ ਕੁਝ ਹੀ ਉਹ ਕਰੀ ਜਾਂਦਾ ਸੀ। ਤੂੰ ਕੀ ਘਰੇ ਭਿੰਡੀਆਂ ਕੱਢਦੀ ਸੀ? ਹੂੰ ਰੋਟੀ ਕਿਹੜਾ ਬਣਾਉਂਦੀ ਸੀ? ਚਲੋ ਬਾਹਰ ਚੱਲਦੇ ਆ ਮੋਮੋਸ ਖਾਣ। ਅੱਜ ਅਸੀਂ ਬਾਹਰ ਜਾਵਾਂਗੇ ਗਾਇਸ ਸਵਿਫਟ ਤੇ।
ਕੰਨਾਂ ਨੂੰ ਲਵਾ ਦਿਆਂਗੇ ਮਿੱਠੀਏ ਨੀ ਖਾਈ ਜੂ ਕਿਹੜਾ ਮਿੱਤਰਾਂ ਨਾ, ਮਿੱਤਰਾਂ ਨਾ।
ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਨਿੱਬੇ ਕੂਸੀਆਂ ਨਹੀਂ ਛੱਡਦੇ ਆਪਦੀਆਂ। ਟੈਟੂ ਤਾਂ ਐ ਬਣਾ ਲੈਂਦੇ ਜਿਵੇਂ ਮੈਰਿਜ ਸਰਟੀਫਿਕੇਟ ਨਾਲ ਪਹਿਲਾ ਪ੍ਰੂਫ ਹੀ ਉਹ ਮੰਗਿਆ ਹੁੰਦਾ। ਨਹੀਂ ਜੀ ਲੈ ਕੇ ਆਓ, ਤੁਹਾਡਾ ਫੇਰ ਹੀ ਸਰਟੀਫਿਕੇਟ ਬਣੇਗਾ, ਇੱਥੇ ਛਪਿਆ ਹੋਵੇ। ਹਾਂ
ਹੋਣਾ ਜਿਹੜਾ ਨਵਿਆਂ ਨੇ ਹੋਣਾ, ਉਹ ਬਿਨਾਂ ਗੱਲੋਂ ਸੱਪਾਂ ਨੂੰ ਪਿਆਉਂਦੇ ਰਹੇ ਅਸੀਂ ਦੁੱਧ, ਚਿੜੀ ਉੱਡ ਕਾਂ ਉੱਡ।
ਦੁੱਧ ਕਿੱਧਰੋਂ ਆ ਗਿਆ? ਨਾਲੇ ਰੋਲਾ ਤਾਂ ਸਾਰਾ ਪਨੀਰ ਦਾ ਸੀ। ਹੂੰ ਛੀ, ਤੇਰੇ ਵਾਲੀ ਵੀ ਕਮਾਲ ਹੀ ਹੈ ਵੈਸੇ, ਜਿਨ੍ਹਾਂ ਨਾਲ ਕਾਰ ਚ ਘੁੰਮਦੀ ਸੀ ਉਹਨਾਂ ਨਾਲ ਵੀ ਨਹੀਂ ਬਣੀ। ਇਹ ਯਾਰੀ ਟੁੱਟਣ ਵਾਲੀ ਨਹੀਂ ਹੈ। ਓਏ ਇੱਥੇ ਅੰਨੀ ਦਿਓ, ਵੱਡੇ ਵੱਡੇ ਮਹਿਲ ਟੁੱਟ ਕੇ ਤੁਹਾਡੀ ਯਾਰੀ ਕੀ ਚੀਜ਼ ਹੈ? ਹੁਣ himani ਨੇ ਨਵਾਂ ਫਰੈਂਡ ਬਣਾਇਆ ਜਿਹਦਾ ਨਾਮ ਹੈ ਗੁਰਲਾਲ ਬਾਬਾ। ਉਹ ਬ੍ਰਦਰ ਹੈ ਬ੍ਰਦਰ, ਧਿਆਨ ਰੱਖੀ, ਉਹਨੂੰ ਨਾ ਹੀ ਮਿਲੇ ਤਾਂ ਚੰਗੀ ਰਹੇਗੀ, ਨਹੀਂ ਤਾਂ ਬੇੜਾ ਤਾਂ ਉਹਦਾ ਆਪਦਾ ਗਰਕ, ਤੇਰਾ ਤਾਂ ਕਰਾਈ ਦੇਣਾ ਜਿਹੜਾ ਬਾਕੀ ਬਚਿਆ।
ਲੈ ਪੱਬੇ ਸਾਡੇ ਯਾਰ ਗਾਣਾ ਲੱਭੇ, ਉਹਨੂੰ ਸੜਮੀਆਂ ਦਿਸਦਾ ਟਸ਼ਲ ਵੁੱਡ, ਚਿੜੀ ਉੱਡ।
ਇਹ ਕਿਹੜੀ ਤੋਪ ਹੈ ਜਿਹੜੀ ਰੀਲਾਂ ਵਾਲੇ ਤੇ ਸਿੱਟਣੀ ਆ? ਸਮਝ ਨਹੀਂ ਆਉਂਦੀ, ਹੋਰ ਕੋਈ ਥਾਂ ਨਹੀਂ ਮਿਲੀ ਤੁਹਾਨੂੰ? ਕਮਾਲ ਦੀ ਗੱਲ ਆ, ਸਕੂਲਾਂ ਛੁੱਟੀਆਂ ਹੋ ਗਈਆਂ, ਹਜੇ ਵੀ ਧੁੱਪੇ ਧੱਕੇ ਖਾਈ ਜਾਂਦੀਆਂ। ਔਰ ਰੀਲਾਂ ਬਣਾਉਣੀਆਂ ਬਣਾਓ, ਸ਼ਾਮ ਨੂੰ ਬਣਾ ਲਓ, ਇੰਨੀ ਕਿੰਨੀ ਅੱਗ ਲੱਗੀ ਤੁਹਾਨੂੰ? ਦੱਸ ਲੈ, ਪੁੱਲ ਤੇ ਖੜੀਆਂ ਲੱਗੀਆਂ ਪਈਆਂ, ਇੱਥੋਂ ਧੁੱਪ ਜ਼ਿਆਦਾ ਤਾਂ ਜਾਵੇਗੀ ਨਾ। ਇਹ ਕੀ ਪੇਚਾ ਲਾਣਾ ਪਤੰਗ ਦਾ?
आज हमारे घर ना काले चने बने हैं और ना हमारे घर ना काले चने ज़्यादा कोई खाता नहीं है, पता क्यों? क्योंकि ना हमारे घर ना।
ਇਹ ਕਿਹੜਾ ਟੈਲੈਂਟ ਹੈ? ਵਿੰਗਾ ਮੂੰਹ ਕਰਨ ਨੂੰ ਵੀ ਤਰੱਕੀ ਆਖਦੇ ਆ। ਕਮਾਲ ਦੀ ਗੱਲ ਆ, ਕਾਲੇ ਚਣੇ ਬਣੇ ਆ, ਖਾਣੇ ਆ ਖਾ, ਨਹੀਂ ਖਾਣੇ ਤਾਂ ਮੂੰਹ ਤਾਂ ਤੇਰਾ ਪਹਿਲਾਂ ਹੀ ਸੁੱਜਿਆ ਪਿਆ। ਚੱਲ। ਇਹ ਕਿਹੜੇ ਪਿਆਰ ਆ ਜਿਹੜੇ ਟ੍ਰੇਨਾਂ 'ਚ ਹੀ ਹੋ ਜਾਂਦੇ ਆ? ਕਮਾਲ ਦੀ ਗੱਲ ਆ, ਇੱਕ ਪੈਰ ਤਾਂ ਭੰਨੇ ਪਿਆ, ਦੂਜਾ ਵੀ ਬਣਾ ਲਈ। ਵੇਖਦੀ ਵੇਖ ਜਿਵੇਂ ਸ਼ਾਹਰੁਖ ਖਾਨ ਹੁੰਦਾ ਉਹ।
ਬੈ ਇਕੱਠਿਆਂ ਪਾਵਾਂਗੇ ਹੁੰਦੀਆਂ ਇਸ਼ਕ ਦੀਆਂ ਜੋ ਬਾਤਾਂ, ਫਿਰ ਹੱਸ ਕੇ ਲੰਘਣੀ।
ਅੰਨੀ ਦਾ ਇੱਧਰ ਮੂੰਹ ਕਰ, ਮੂੰਹ ਵੇਖ ਲਓ ਇਹਦਾ, ਡਬਰਟੀਆਂ ਛੋਲੇ ਭਰਨ ਵਾਲੇ ਦਾ। ਇਹੋ ਜਿਹੇ ਨਾਲ ਹੀ ਪਿਆਰ ਹੁੰਦਾ ਤੁਹਾਨੂੰ? ਅੰਨੀ ਦੀ ਵੇਖਦੀ ਤਾਂ ਵੇਖ ਜਿਵੇਂ ਕਦੇ ਕੁਝ ਵੇਖਿਆ ਹੀ ਨਹੀਂ ਹੁੰਦਾ। ਆ ਖੁਸ਼ ਵੇਖ ਹੁੰਦੇ ਖਾਵਾਂ ਤੈਨੂੰ।
अच्छा एक बात बताओ, तुम ऐसे ही घूमते रहते हो, तुम्हें तुम्हारे दुश्मनों से डर नहीं लगता?
ਦੁਸ਼ਮਣ ਨੂੰ ਇਹ ਕੀ ਗੋਲਡੀ ਬਰਾੜ ਹੈ? ਦੱਸ ਕਮਾਲ ਹੋ ਗਈ, ਲੋਕਾਂ ਦੇ ਬੂਹੇ 'ਚ ਥੁੱਕਦਾ ਹੋਣਾ ਇਹ, ਤਾਂ ਹੀ ਤਾਂ ਛਿੱਤਰਾਂ ਨੂੰ ਥਾਂ ਇਹਦੇ।
डर नहीं लगता?
दुश्मनों से क्या डरना, मौत का क्या है, आज नहीं तो
ਇਹਦਾ ਵਾਲ ਵੇਖ, ਟੱਟੀ ਰੰਗੇ, ਬਿੱਲੀ ਦੀ ਟੱਟੀ ਰੰਗੇ। ਨਹੀਂ ਵੇਖੀ? ਛੀ।
आज नहीं तो कल मरना। और रही बात डरने की, तो डरना है तो ऊपर वाले से डरो।
ਇਹ ਸਾਲਾ ਹੈ ਹੀ ਕੋਂਚੂ, ਇਹ ਉੱਪਰ ਵਾਲੇ ਤੋਂ ਵੀ ਨਹੀਂ ਡਰਦਾ ਹੋਣਾ, ਉਹਨੂੰ ਵੀ ਕਹਿੰਦਾ ਹੋਣਾ ਆ ਥੱਲੇ ਆ, ਨਹੀਂ ਦਾ ਗੱਲ ਕਰਨੀ ਹੈ ਤਾਂ ਉੱਤੇ ਨਾ ਬਕਵਾਸ ਮਾਰਿਆ ਕਰ। ਇਹ ਕੀ ਟੈਲੈਂਟ ਹੈ ਹੁਣ? ਕਮਾਲ ਦੀ ਗੱਲ ਹੈ, 36,000 ਲਾਈਕ ਹੈ ਇਸ ਰੀਲ ਤੇ। ਅੰਨੀ ਦੇ ਦਿਸਿਆ ਵਿੱਚ ਕੁਝ ਵੀ ਨਹੀਂਗਾ। ਦੱਸ ਕਮਾਲ ਦੀ ਗੱਲ ਹੈ, ਜਿਹੜੀ ਚੀਜ਼ ਹੱਗਣ ਨੂੰ ਅਸਲੀ ਉਹ ਦਿਖਾਈ ਜਾਂਦੇ ਆ। ਬੂਟੇ ਪਿੱਛੇ ਸੁੱਕੇ ਪਏ ਆ, ਪਾਣੀ ਦਿਓ ਉਹਨਾਂ ਨੂੰ, ਤਾਂ ਹੀ ਤਾਂ ਗਰਮੀ ਪਈ ਜਾਂਦੀ। ਰੁਕ ਮੈਂ ਪਾਣੀ ਪਾ ਕੇ ਆਇਆ, ਬੂਟਿਆਂ 'ਚ ਹੀ ਪਾਉਂਗਾ।
हेलो गाइस, मेरा नाम नेहा है और मैं बैंगलोर के एक छोटे से पीजी में रहती हूँ।
ਅਸੀਂ ਕੀ ਕਰੀਏ, ਪੀਜੀ ਢਾ ਦਈਏ ਤੇਰਾ? ਸਮਝ ਨਹੀਂ ਆਉਂਦੀ ਕਰਨ ਕੀ ਆਏ ਨੈਟ ਤੇ। ਦੱਸ ਲੈ, ਮੈਂ ਇੱਕ ਛੋਟੇ ਸੇ ਪੀਜੀ ਮੇ ਰਹਤੀ ਹੂੰ। ਹੋਰ ਵਿਲਿਆਂ ਜਿੱਡੇ ਪੀਜੀ ਕਦੋਂ ਤੋਂ ਮਿਲਣ ਲੱਗ ਗਏ? ਸਰਕਾਰ ਨੂੰ ਕਹਿ ਕੇ ਕੋਠੀ ਦਵਾ ਦਈਏ। ਕੀ ਕੰਮ ਹੈ ਇੱਥੇ ਦੱਸ?
और सब ठीक है? ओहो, कैसे ठीक हो सकता है, आज तो मंडे है। अभी फिर से स्ट्रगल करना पड़ेगा 5 दिन सैटरडे संडे के लिए। ठीक है, कोई।
ਲੈ ਦੱਸ, ਇਹ ਕੋਈ ਕੰਮਾਂ 'ਚ ਕੰਮ ਹੈ? ਸਾਨੂੰ ਨਹੀਂ ਲੋੜ ਕਰਨ ਦੀ, ਤੇਰੇ ਵਰਗੀਆਂ ਬਥੇਰੀਆਂ ਬੈਠੀਆਂ ਨੈਟ ਤੇ ਜਿਨ੍ਹਾਂ ਦੀ ਬੇਜਾਈ ਕਰਕੇ ਸਾਡਾ ਸੰਡੇ ਟੂ ਮੰਡੇ ਸੰਡੇ ਹੀ ਚੱਲਦਾ। ਚਾਹ ਪੀਣ ਦਾ ਟਾਈਮ ਹੋ ਗਿਆ, ਕੋਈ ਗੱਲ ਨਹੀਂ, ਇੱਥੇ ਕਿਹੜਾ ਕਿਸੇ ਬੋਸ ਨੇ ਆਣਾ। ਚਲਾ ਚੱਲੀਏ, ਰੋਕ ਕੇ ਸ਼ੂਟ ਕਰ ਲਾਂਗੇ। ਕੀ ਪਤੰਗ ਉਡਾਉਣਾ? ਚਲਾ ਚੱਲੀਏ, ਇੱਥੇ ਕਿਹੜਾ ਟੀ ਸੀਰੀਜ਼ ਵਾਲਿਆਂ ਦੇ ਫੋਨ ਆਈ ਜਾਂਦੇ, ਵੀਡੀਓ ਦੇਣੀ ਹੈ, ਰੋਕ ਕੇ ਸ਼ੂਟ ਕਰ ਲਾਂਗੇ। ਕੀ ਹੋ ਗਿਆ, ਬਾਹਰ ਜਾਣਾ? ਅੰਨੀ ਦੇ ਇੰਨਾ ਵੀ ਨਹੀਂ ਵਿਹਲਾ ਮੈਂ, ਜਾ ਤੂੰ ਕੰਮ ਕਰਕੇ ਆਪਦਾ।
तो गाइस हमारे यहाँ तो गाड़ी स्टेशन पर आती है, आपके कहाँ आती है कमेंट करके बताओ।
ਅੱਛਾ, ਸਾਡੇ ਤਾਂ ਪਾਣੀ ਦੇ ਟੈਂਕੀਆਂ 'ਚ ਆਉਂਦੀ ਆ, ਕਮਾਲ ਦੀ ਗੱਲ ਹੈ। ਟ੍ਰੇਨ ਇਹ ਲੱਛੇ ਵਾਲਾ ਨਹੀਂ ਕਿ ਕਿਤੇ ਵੀ ਆ ਜਾਊਗਾ, ਸਵੇਰੇ ਨਹੀਂ ਆਇਆ ਤਾਂ ਸ਼ਾਮੀ ਆ ਜਾਊਗਾ। ਅੰਨੀ ਦੀਆਂ ਖਾਂਦੀਆਂ ਕੀ ਇਹ?
अरे देख के चलो, यहाँ पे मेरा फोन है।
ਚੱਕ ਲੈ ਇਹਨੂੰ, ਇਹਦੇ ਥੱਲੇ ਕੀ ਬੰਬ ਰੱਖਿਆ? ਕਮਾਲ ਦੀ ਗੱਲ ਹੈ, ਸਾਈਡ ਕਰ ਲੋ ਇਸੇ, ਤੂੰ ਸਾਈਡ ਤੋਂ ਲੰਘ ਜਾ। ਐਡੀ ਘਾਹ ਪਈ ਏ, ਦੱਸ ਘਾਓ ਘਾਈ ਹੋਇਆ ਪਿਆ ਕੰਮ। ਲੱਭਣਾ ਪੈਣਾ ਕੌਣ ਹੈ ਫੁੱਦੂ ਸਕ੍ਰਿਪਟ ਰਾਈਟਰ ਇਹਦੇ ਪਿੱਛੇ।
ए लड़की, यहाँ पे फोन है।
हाँ तो जेब में डालो ना अपना फोन। अरे बहन जी, मैं आपको कब से देख रही हूँ, आप अपना फोन पैंट में क्यों नहीं डाल रहे हो?
ਕੌਣ ਹੈ ਐਟਮ? ਕਦੋਂ ਦੀ ਦੇਖ ਰਹੀ ਹੋ? ਕੀ ਗੱਲ, ਤੈਨੂੰ ਕੋਈ ਕੰਮ ਨਹੀਂ? ਠੀਕ ਹੈ, ਗਰਮੀ ਦੀ ਛੁੱਟੀਆਂ ਹੋਈਆਂ, ਕੋਈ ਪੜ੍ਹ ਪੁੜ੍ਹ ਲੋ, ਕਿਤੇ ਘੁੰਮਣ ਚੱਲ ਜਾਓ। ਕਦੋਂ ਕੀ ਦੇਖ ਰਹੀ ਹੋ? ਤੁਸੀਂ ਕਿੱਧਰ ਵੇਖੀ ਜਾਂਦੇ ਹੋ? ਸਕ੍ਰਿਪਟ ਤੇ ਧਿਆਨ ਦਿਓ, ਧਿਆਨ ਤੁਹਾਡਾ ਵੀ ਕਿਤੇ ਹੋਰ ਹੀ ਹੈ। ਠਰਕੀ ਵੀ ਨਾ।
नहीं डाल रहे हो?
वो मेरी मजबूरी है।
कैसी मजबूरी?
आपको जानना है ना तो आप इस फोन का ध्यान रखो, मैं आती हूँ। दीदी, आप क्या मुझे आपकी पैंट दे सकती हो?
नहीं, मैं अपना पैंट तो तुम्हें नहीं दे सकती, लेकिन मेरे मालिक बहुत दयालु है, वो तुम्हें जरूर दे।
ਓਹੋ, ਇੰਨੇ ਜਾਣੇ ਵੀਡੀਓ 'ਚ, ਇੰਨੇ ਤਾਂ ਮਿਰਜ਼ਾਪੁਰ 'ਚ ਨਹੀਂ ਹੈਗੇ ਸੀ। ਆਹੋ, ਮਾਲਿਕ ਦਿਆਲੂ ਆ, ਤੂੰ ਤਾਂ ਫੁੱਦੂ ਆ। ਤੇਰਾ ਦਿਲ ਨਹੀਂ ਕੀਤਾ ਕਦੇ ਦਾਨ ਕਰਨ ਨੂੰ? ਠਰਕੀ ਵੀ ਨਾ ਕਰਾਵਾਂ ਤੁਹਾਨੂੰ ਦਾਨ।
सकती हो?
नहीं, मैं अपना पैंट तो तुम्हें नहीं दे सकती, लेकिन मेरे मालिक बहुत दयालु है, वो तुम्हें जरूर दे सकती है।
कितने पैसे चाहिए तुझे? मुझे बस आपका ये पैंट चाहिए। निकल निकल। किसी ने
ਲੈ ਦੱਸ, ਹੈ ਘੂਸੇ, ਮਾਲਿਕ ਨੂੰ ਕਿਵੇਂ ਪਤਾ ਵੀ ਇਹਨੂੰ ਪੈਸਿਆਂ ਦੀ ਲੋੜ ਹੈ? ਅੰਨੀ ਦਿਓ, ਪਹਿਲਾਂ ਉਹਨੂੰ ਆਣ ਦੋ, ਆ ਕੇ ਬੋਲਣ ਦੋ ਵੀ ਕਿਹੜੀ ਚੀਜ਼ ਚਾਹੀਦੀ ਹੈ। ਕਿਤਨੇ ਪੈਸੇ ਚਾਹੀਏ ਤੁਮੇਂ? ਮਾਲਿਕ ਕੀ ਇੱਥੇ ਬੈਠਾ ਕਰਦਾ? ਇਹ ਕੀ ਪਾਰਕਾਂ 'ਚ ਕੁਰਸੀਆਂ ਰੰਗ ਕਰਦੀ ਆ?
किसी ने सही कहा है, आजकल ना कोई अपना पैंट देने के लिए भी।
ਅੰਨੀ ਦੀ, ਜਦੋਂ ਉਹਨੇ ਤੈਨੂੰ ਪੁੱਛਿਆ ਤੈਨੂੰ ਪੈਸੇ ਚਾਹੀਦੇ, ਤੂੰ ਪੈਸੇ ਮੰਗ ਲੈਂਦੀ, ਬਾਜ਼ਾਰੋਂ ਜਾ ਕੇ ਪੈਂਟ ਲੈ ਲੈਂਦੀ। ਤੈਨੂੰ ਕਿਹਨੇ ਕਿਹਾ ਸੀ ਪੈਂਟ ਮੰਗਣ ਨੂੰ? ਹੈ ਘੂਸੇ, ਦਿਮਾਗ ਤਾਂ ਹੈ ਹੀ ਨਹੀਂ ਇਹਨਾਂ 'ਚ।
किसी ने सही कहा है, आजकल ना कोई अपना पैंट देने के लिए भी तैयार नहीं है।
अबे कहाँ रह गई थी? अब ये फोन जेब में रख और निकल।
ਲੈ, ਇਹ ਇੱਥੇ ਧਿਆਨ ਰੱਖੀ ਜਾਂਦੀ ਆ। ਫੋਨ ਪਿਆ ਸੀ ਜੇ ਥਾਰ ਖੁੱਲੀ ਸੀ। ਲੈ ਦੱਸ, ਚੱਕ ਕੇ ਜੇਬ 'ਚ ਪਾ ਕੇ ਕਿਤੇ ਜਾ ਕੇ ਬਹਿ ਜਾ। ਹੁਣ ਹੈ ਵੀ ਓਪੋ, ਵੀਵੋ, ਆਈਫੋਨ 12 13, ਪਰ ਉਹ ਵੀ ਛਪਰੀਆਂ ਵਾਲਾ ਹੀ ਹੋ ਗਿਆ। ਜੇ ਤੁਸੀਂ ਕਹਿੰਦੇ ਹੋ ਤੁਹਾਡੇ ਕੋਲੇ ਆਈਫੋਨ ਹੈ ਤੇ ਤੁਸੀਂ ਸਟਾਰ ਹੋ, ਨਹੀਂ, ਜੇਬ 'ਚ ਹੀ ਰੱਖਿਆ ਕਰੋ, ਕੋਈ ਵੈਲਿਊ ਨਹੀਂ ਅੱਜ ਕੱਲ੍ਹ ਇਹਦੀ।
और निकल। अरे बहन, आप रो क्यों रही हो?
वो मेरा फोन कहीं खो गया है।
क्या? मैंने तो अपने हाथों से तुम्हारे जेब में डाला था।
वो मेरा जेब फटा हुआ था, इसलिए मैं कब से फोन नहीं रख रही थी वहां पे।
तो दोस्तों, फटे जेब में अपना फोन ना रखें।
ਅੰਨੀ ਦੇ, ਹੱਥ 'ਚ ਫੜ ਲੈਂਦੀ, ਕੁੜੀਆਂ ਕੋਲ ਤਾਂ ਉਦਾਂ ਹੀ ਬਥੇਰੀਆਂ ਥਾਵਾਂ ਫੋਨ ਪਾਉਣ ਨੂੰ। ਦੱਸ ਲੈ, ਜੇਬ ਫਟੀ ਹੋਈ ਹੈ ਤਾਂ ਫਿਰ ਉਸੇ ਜੇਬ 'ਚ ਹੀ ਕਿਉਂ ਪਾਇਆ ਜਦੋਂ ਪਤਾ ਡਿੱਗਣਾ ਸੀ? ਕੀ ਯਾਰ, ਮੂਡ ਹੀ ਆਫ ਕਰਤਾ। ਮੈਂ ਚੱਲਿਆ ਫੋਨ ਲੱਭਣ, ਕਿੱਥੇ ਡਿੱਗਿਆ ਸੀਗਾ? ਆਹ ਕੀ ਖੋਲ ਪੈਂਦੇ ਆ ਢਿੱਡ 'ਚ, ਸਮਝ ਨਹੀਂ ਆਉਂਦੀ। ਮੂੰਹ ਕਿਉਂ ਖੋਲ ਰੱਖੇ? ਏਡੇ ਏਡੇ ਕੀੜੇ ਆ, ਹਟਦੀਆਂ ਆ। ਇੰਨਾ ਜ਼ੋਰ ਤਾਂ ਸਿੰਗਰ ਨੇ ਨਹੀਂ ਲਾਇਆ ਜਿੰਨਾ ਤੁਸੀਂ ਲਾਈ ਜਾਂਦੇ ਹੋ। ਪੀੜ ਹੁੰਦੀ ਆ? ਨਹੀਂ ਕਰ ਕੀ ਆ?
ਪਹਿਲਾਂ ਹੱਡ ਟੁੱਟਣੇ ਜੇ ਦੱਸਦਾ ਵੀਰ ਨੂੰ ਅਮਲੀਆਂ।
ਅਮਲੀ ਆ, ਫਿਰ ਵਿਆਹ ਕਿਉਂ ਕਰਾਇਆ? ਨਾਲੇ ਕੌਣ ਆ ਜਿਹੜੇ ਵਿਆਹ ਤੋਂ ਬਾਅਦ ਵੀ ਇਹੋ ਜਿਹੇ ਰੀਲਾਂ ਪਾਉਣ ਨੂੰ ਦੇ ਦਿੰਦੇ ਆ? ਉਹ ਕੋਈ ਗੱਲ ਨਹੀਂ, ਪਾ ਲੈਣ ਦੋ, ਫਾਈਲ ਲੱਗੀ ਵੀ ਆ, ਵਿਚਾਰੀ ਦਾ ਵੀਜ਼ਾ ਆ ਗਿਆ, ਫਿਰ ਉੱਥੇ ਜਾ ਕੇ ਕੰਮ ਹੀ ਕਰਨੇ ਇਹਨੇ। ਚੱਲ ਬਣਾ ਬੁੱਗੂ ਰੀਲ, ਲੱਕ ਹਿਲਾ ਲੱਕ, ਫੇਰ ਹੀ ਬਰਫਾਂ ਤੇ ਚੱਲੇਗੀ, ਨਹੀਂ ਤਾਂ ਇੱਥੇ ਵੀ ਨਹੀਂ ਚੱਲਣੀ। ਚੱਲ ਚੱਲ, ਕਰਦੇ ਕਿਸ ਤਰ੍ਹਾਂ ਕਰਾ ਦੇ। ਅੰਕਲ ਜੀ, ਟੈਲੈਂਟ ਹੈ ਇਹ, ਕੋਈ ਚੱਕਰ ਨਹੀਂ। ਮੈਂ ਨਹੀਂ ਨੱਚ ਸਕਦਾ, ਮੈਂ ਅਖਬਾਰਾਂ ਦਾ ਕੰਮ ਕਰਦਾ, ਮੈਂ ਕਿੱਥੇ ਨੱਚਾਂਗਾ? ਚੱਲ ਚੱਲ।
ਟੌਫੀਆਂ ਖਾਂਦੇ ਆ।
ਆਹ ਭਰ ਕੇ ਟੌਫੀਆਂ ਲੈ ਕੇ ਆਏ ਆ ਸਹੀ।
ਨਸ਼ੇ ਛੱਡ ਤੇ ਰਕਾਨੇ ਮੈਂ ਤਾਂ ਸਾਰੇ ਨੀ, ਅੱਖਾਂ ਨੇ ਨਸ਼ੇੜੀ ਮੇਰੀਆਂ, ਮੇਰਾ ਕੋਈ ਨਾ ਕਸੂਰ ਮੁਟਿਆਰੇ।
ਭੈਣ ਚੋ ਸਮਝ ਨਹੀਂ ਆਉਂਦੀ, ਇਹਨੇ ਟੋਫੀਆਂ ਖਾਧੀਆਂ, ਚਿੱਟਾ ਪੀਤਾ, ਕਰਦੀ ਕੀ ਹੈ ਇਹ? ਹੂੰ
ਖੋਲ੍ਹਣੀ ਇਹਨੂੰ?
ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਖੋਲਣ ਦੇ। ਭੈਣ ਚੋ।
ਅਲ ਕਮਾਲ ਦੀ ਗੱਲ, ਰੇਤਾ ਹੀ ਪਾ ਦੇ ਇਹਦੇ ਮੂੰਹ 'ਚ, ਹੋਰ ਤਾਂ ਕੁਝ ਖਾਣ ਨੂੰ ਹੈ ਨਹੀਂਗਾ। ਨਿੱਬੇ।
Сказка, снег как чистый лист, разноцветных красках.
ਕੀ ਬਣਿਆ? ਕੁਛ ਵੀ ਨਹੀਂ। ਮਾੜਾ ਜਿਹਾ ਮੁੰਡਾ ਕੰਡੋਲਾ ਵਿਖਾ ਦੇ, ਉਹਨੂੰ ਕਹਿਣਗੇ ਬਾਈ ਤੈਨੂੰ ਖਾਣ ਦੀ ਲੋੜ ਹੈ। ਅੰਨੀ ਦੇ ਇਹਨਾਂ ਨੂੰ ਵੀ ਬੋਲਿਆ ਕਰੋ। ਪਤਾ ਨਹੀਂ ਸਮਝ ਨਹੀਂ ਆਉਂਦੀ ਜਿੰਮ ਵਾਲੀਆਂ ਕੁੜੀਆਂ ਨੂੰ ਹੋਇਆ ਕੀ ਪਿਆ। ਬਾਈਸੈਪ ਵਿਖਾਣਾ ਤਾਂ ਆਏ, ਟ੍ਰਾਈਸੈਪ ਵਿਖਾਣਾ ਤਾਂ ਆਏ, ਸ਼ੋਲਡਰ ਵਿਖਾਣੇ ਆ ਤਾਂ ਆਏ, ਸਾਰਾ ਕੁਛ ਹੀ ਇੱਥੇ ਹੈ। ਸਮਝ ਨਹੀਂ ਆਉਂਦੀ, ਇਹਦੇ ਨਾਲ ਕੰਮ ਨਹੀਂ ਚੱਲਣਾ। ਅੰਨੀ ਦੀਆਂ ਦੁਖੀ ਕਰੀ ਖੜੀਆਂ। ਕੰਮ ਤਾਂ ਚੱਲ ਜਾਂਦੇ ਆ, ਪਰ ਬਦਨਾਮੀ ਬੜੀ ਹੈ। ਛੀ। ਵੈਸੇ ਵੀ ਮੁੰਡੇ ਤਾਂ ਜਿੰਮ ਲਾ ਲੈਂਦੇ ਆ, ਪਰ ਕੁੜੀਆਂ ਦਾ ਅੱਜਕੱਲ ਬੇੜਾ ਗਰਕ ਹੀ ਹੈ ਜਿੰਮ ਦੇ ਨਾਂ ਤੇ। 100 ਚੋਂ 90 ਤਾਂ ਰੀਲਾਂ ਬਣਾਉਣੀ ਜਾਂਦੀਆਂ। ਅੱਜ ਹੀ ਸਟ੍ਰੀਕ ਪਾ ਦਾਂ ਪਹਿਲਾਂ ਮੈਂ। ਨਹੀਂ ਨਹੀਂ ਕੋਈ ਗੱਲ ਨਹੀਂ, ਸ਼ੋਲਡਰ ਬਾਅਦ ਚੋਂ ਲਾ ਲਾਂਗੀ। ਲੈ ਸ਼ੋਲਡਰਾਂ ਤੇ ਦੱਸ ਕੀ ਕੱਦੂ ਟੰਗਣੇ ਆ, ਸਟ੍ਰੀਕ ਜ਼ਰੂਰੀ ਹੈ।
ਤੇ ਮੈਂ ਸਾਊ ਜਿਹਾ ਮੁੰਡਾ ਅੱਖ ਮਾਰਨਾ ਰਕਾਨੇ ਤੇ, ਮੈਂ ਇੱਕ ਦੋ ਮਹੀਨੇ ਵਾਲਾ ਯਾਰ ਨੀ ਰਕਾਨੇ। ਅੱਖਾਂ ਕੱਢੀਆਂ ਨੂੰ ਤੇ ਨਹੀਂ ਦਿਖਾ ਦੇਵਾਂ ਤਾਰੇ, ਅੱਖਾਂ ਚਿੱਟੀਆਂ ਨੇ ਮੇਰੇ ਤੋਂ ਕਿਰਾਏ ਬੜੇ ਕਰ।
ਘਰੇ ਹੀ ਤੁਰੀ ਫਿਰਦੀ ਐ। ਲੈ ਕਮਾਲ ਦੀ ਗੱਲ ਹੈ, ਟੱਟੀ 'ਚ ਨਾ ਚੱਲਦੀ ਕਿਤੇ ਰੀਲਾਂ ਬਣਾਉਂਦੀ ਬਣਾਉਂਦੀ। ਬਾਹਰ ਜਾ ਕੇ ਰੀਲਾਂ ਬਣਾ। ਉਹ ਛੱਡ ਰਹਿਣ ਦੇ, ਗਰਮੀ ਬੜੀ ਆ, ਉਹਨੂੰ ਪਸੀਨਾ ਵੀ ਜ਼ਿਆਦਾ ਆਉਂਦਾ।
ਘੋੜਾ ਪੱਟ ਲਾ ਕੇ ਰੱਖਿਆ ਹੁੰਦਾ ਏ, ਤੂੰ ਜਦੋਂ ਵੀ ਸਨੈਪ ਪਾਉਣਾ ਏ,
ਸਿੱਧੀ ਨਹੀਂ ਖੜ ਸਕਦੀ। ਨਹੀਂ ਨਹੀਂ ਲੈ ਸਿੱਧੇ ਖੜਾਂਗੇ ਤਾਂ ਟੈਲੈਂਟ ਕਿਵੇਂ ਦੱਸੂਗਾ? ਸਨੈਪਚੈਟ ਥੱਲੋਂ ਨਹੀਂ ਪੈਂਦੀ, ਉੱਤੋਂ ਪੈਂਦੀ ਹੈ ਨਾਲੇ। ਐਂ ਕਰੀ ਜਾਂਦੀ ਹੈ ਸਨੈਪ। ਸਨੈਪ ਲੈ ਲੈ ਪਹਿਲਾਂ ਤੂੰ, ਇਹਨੂੰ ਦੇ ਸਨੈਪ।
ਸਨੈਪ ਪਾਉਣਾ ਏ, ਤੂੰ ਦੁਨੀਆ ਲਈ ਖਬਰਾਂ 'ਚ ਆਉਣਾ ਏ, ਮੇਰੇ ਲਈ ਸੁਪਨੇ 'ਚ ਆਉਣਾ ਏ। ਘੋੜਾ।
ਕਮਾਲ ਦੀ ਗੱਲ ਹੈ ਵੈਸੇ, ਥੱਲੋਂ ਥੱਲੇ ਕਰੀ ਜਾਂਦੇ ਕੰਮ। ਇਹ ਚੱਲ ਕਿਵੇਂ ਜਾਂਦੀ ਹੈ ਬਿਨਾਂ ਐਕਟਿੰਗ ਤੋਂ? ਹੂੰ ਹੂੰ
ਠੀਕ ਹੈ।
ਯੇ ਮੇਰੀ ਮੰਮੀ ਕਹਿੰਦੀ ਜਾ ਤੂੰ ਪੜ੍ਹ ਲੈ ਪੜ੍ਹ ਲੈ, ਪਰ ਮੈਂ ਨਹੀਂ ਉਹ ਪੜ੍ਹੀ। ਦੇਖ ਮੇਰੀ ਮੰਮੀ ਨਾਰਾਜ਼ ਹੋ ਗਈ। ਫਿਰ ਮੈਨੂੰ ਮੇਰੀ ਮੰਮੀ ਕਹਿੰਦੀ ਮੇਰੇ ਤੋਂ ਥੋੜਾ ਬਚ ਕੇ ਬਚ ਕੇ ਬੀਬਾ, ਬਚ ਕੇ ਬਚ ਕੇ। ਇੱਕ ਵਾਰੀ ਆ ਜਾਵੇ ਰਿਜ਼ਲਟ ਮੇਰਾ, ਫੇਰ ਮੈਂ ਰੱਖਾਂ ਟੂਹੇ ਉੱਤੇ ਤੇਲ ਮਲ ਕੇ ਮਲ ਕੇ। ਜਦ ਆ ਗਿਆ ਰਿਜ਼ਲਟ ਮੇਰਾ, ਮੈਂ ਪਾਸ ਹੋ ਗਈ, ਜਿਸ ਕਰਕੇ ਮੇਰੀ ਮੰਮੀ ਨੂੰ ਮੇਰੇ ਉੱਤੇ ਮਾਣ ਹੋ ਗਿਆ। ਯੈ ਯੈ।
ਇਹ ਆ ਸੋਨੂ ਸੀਤੂ ਵਾਲੇ ਦੀ ਛੋਟੀ ਭੈਣ। ਉਹ ਠੀਕ ਆ, ਛੁੱਟੀਆਂ ਦਾ ਕੰਮ ਮਿਲਿਆ, ਪਰ ਇਹ ਕਿਹੜੀ ਮੈਡਮ ਹੈ ਜਿਹਨੇ ਰੈਪ ਲਿਖਣ ਨੂੰ ਕਹਿਤਾ ਤੈਨੂੰ? ਛੀ ਛੀ ਛੀ, ਰੈਪ ਦਾ ਵੀ ਰੇਪ ਹੀ ਕਰਤਾ ਇਹਨੇ ਤਾਂ। ਛੀ। ਤੁਸੀਂ ਫੇਰ ਆ ਗਏ, ਤੁਹਾਡੀ ਟਿਕਦੀ ਨਹੀਂ ਸੀ ਆ ਤੇਰੀ।
ये 1 करोड़ रुपए का चेक है और ये ATM card है और कैश भी आप देख ही रहे हो।
ਜੀ। ਹਾਂਜੀ ਹਾਂਜੀ।
मुझे एक ऐसा लॉयल लड़का चाहिए जो मुझे तन मन धन से सेटिस्फाई करे।
ਅੱਛਾ।
हाँ।
ਧੰਨ ਤਾਂ ਹੈਗਾ ਹੀ ਹੈ ਤੇਰੇ ਕੋਲੇ ਅੰਨੀ ਦੀਏ, ਹੋਰ ਕੀ ਹੁਣ ਪਰੌਂਠਾ ਚਾਹੀਦਾ? ਕਮਾਲ ਦੀ ਗੱਲ ਹੈ ਵੈਸੇ। ਜੇ ਚੈੱਕ ਬਾਉਂਸ ਹੋ ਗਿਆ ਫੇਰ? ਤੂੰ ਐਂ ਕਰ, ਗੁੱਟੀ 'ਚ ਥੋੜੇ ਜਿਹੇ ਨੋਟ ਕੱਢ ਤੇ ਦੰਦ ਸਿੱਧੇ ਕਰਾ ਕੇ ਆ ਪਹਿਲਾਂ, ਬਹੁਤ ਭੈੜੇ ਲੱਗਦੇ ਆ।
ਇਹ ਨਕਲੀ ਐਕਟਿੰਗ ਵੀ ਨਹੀਂ ਹੋਣੀ ਚਾਹੀਦੀ। ਬੋਕ ਜਿੱਡੇ ਹੋ ਗਏ ਫਿਰ ਵੀ ਐਕਟਿੰਗ ਕਰਨੀ ਨਹੀਂ ਆਈ ਤੁਹਾਨੂੰ। ਪਹਿਲੀ ਗੱਲ ਤਾਂ ਕੁੜੀ ਭਾਲੀ ਕੀ ਜਾਂਦੀ ਹੈ, ਜਿੱਥੋਂ ਉਹ ਸਮਾਨ ਭਾਲੀ ਜਾਂਦੀ ਉਹ ਤਾਂ ਪੈਣਾ ਹੀ ਨਹੀਂ ਜੱਗ 'ਚ। ਦੂਜੀ ਗੱਲ, ਸਿੱਧੇ ਥੱਲੇ ਡਿੱਗ ਪਈ, ਪਹਿਲਾਂ ਵੇਖ ਤਾਂ ਲੈਂਦੀ ਮੁੰਡੇ ਨੂੰ ਹੋਇਆ ਕੀ ਹੈ। ਨਹੀਂ ਜੀ, ਮੇਰੀ ਸਕ੍ਰਿਪਟ 'ਚ ਥੱਲੇ ਡਿੱਗਣਾ ਲਿਖਿਆ ਸੀ, ਸੋ ਮੈਂ ਡਿੱਗ ਪਈ। ਸੱਚੀ ਉਂਗਲ ਆਈ ਹੋਵੇ ਆਵਾਜ਼ ਫਿਰ ਇਹੋ ਜਿਹੀ ਨਹੀਂ ਨਿਕਲਦੀ, ਫੇਰ ਤਾਂ ਪੁੱਛੋ ਹੀ ਨਾ। ਨਾਲੇ ਥੱਲੇ ਪੈ ਕੇ ਵੀ ਹੱਸੀ ਜਾਂਦੀ ਹੈ, ਕਮਾਲ ਦੀ ਗੱਲ ਹੈ। ਇਹ ਵੀ ਐਡੀਟਰ ਵੇਖ ਲਓ, ਮਿਊਟ ਨਹੀਂ ਕਰਨੀ ਆਉਂਦੀ। ਨਹੀਂ ਜੀ, ਮੈਂ ਤਾਂ ਬਾਵੇ ਦਾ ਭਰਾ, ਐਡੀਟਿੰਗ ਕਰਨ ਦਾ ਟਾਈਮ ਮੇਰੇ ਕੋਲ ਹੈ ਹੀ ਨਹੀਂ। ਪੱਟੀ ਦੇਖ ਲੈ ਬੰਨੀ, ਸਮਝ ਨਹੀਂ ਆਉਂਦੀ ਸਾਲੀ ਰਸੋਈ 'ਚ ਡਿੱਗੀ ਸੀ ਜਾਂ ਫੁੱਟਪਾਥ ਤੇ। ਪਤੰਗ ਲੁੱਟਦੀ ਸੀ ਜੀ, ਪੇਚਾ ਲੱਗ ਗਿਆ, ਖਿੱਚ ਮਾਰਦੀ ਥੱਲੇ ਗਈ। ਛੀ, ਗੰਦੀ ਐਕਟਿੰਗ।
आबरा कडाबरा गिली गिली चू, ऐसी आंधी चले मेरे पास आ गिरे तू।
ਤੇਰੀਆਂ ਲੱਤਾਂ 'ਚ ਕੀ ਅੰਬੂਜਾ ਸੀਮੈਂਟ ਲੱਗਿਆ? ਤੂੰ ਵੀ ਤਾਂ ਕਿਸੇ ਨਾ ਕਿਸੇ ਪਾਸੇ ਉੱਡੇਂਗੀ, ਤੂੰ ਵੀ ਤਾਂ ਕਿਸੇ ਦੀ ਝੋਲੀ 'ਚ ਜਾ ਕੇ ਡਿੱਗੇਂਗੀ। ਖੁਸ਼ ਵੇਖ ਹੁੰਦਾ ਬਾਵਾਂ ਤੇਰੀ ਅੰਨੀ ਦਿਆ।
यार उसने बोला था कि वो खाना बनाने के बाद कॉल करेगा, 5 दिन से उसका कॉल ही नहीं आया, कहीं उसका सिलेंडर तो नहीं फट गया।
ਜਿਹੋ ਜਿਹੀ ਤੇਰੀ ਸ਼ਕਲ ਉਹਨੇ ਉਦਾਂ ਵੀ ਨਹੀਂ ਕਰਨਾ ਸੀ। ਤੂੰ ਲਾ ਲੈਂਦੀ ਫੋਨ, ਤੇਰੇ ਕੋਲੇ ਕੀ ਪੈਕ ਹੈ ਨਹੀਂ ਸੀ? ਓ ਮਾਈ ਗॉड, ਫ੍ਰੀ ਦੇ ਸਿਮ ਚਲਾਉਣ ਵਾਲੀਆਂ। ਪਾਪਾ ਦੀਆਂ ਪਰੀਆਂ ਤਾਂ ਬਹੁਤ ਵੇਖੀਆਂ, ਪਰ ਪਾਪਾ ਦਾ ਡਾਇਨਾਸੌਰ ਪਹਿਲੀ ਵਾਰੀ ਵੇਖਿਆ। ਐਡੀ ਗੁੱਤ ਕੀਤੀ ਹੈ, ਕੀ ਗੱਲ ਇਹਦੇ ਨਾਲ ਕੀ ਟਰੱਕ ਖਿੱਚਣਾ? ਵੈਸੇ ਜੋ ਵੀ ਹੈ, ਚਲੋ ਸਾਰਾ ਕੁਝ ਜੈਨੂਅਨ ਆ, ਪਰ ਬੰਦਾ ਵੀ ਜੈਨੂਅਨ ਹੈ। ਕਿਵੇਂ ਨੈਚੁਰਲ ਹੈ, ਸੰਤਰੇ ਨਹੀਂ ਅਗਲੇ ਕੋਲੇ। ਇਹ ਆ ਮੈਟ ਸੰਧੂ ਦਾ ਛੋਟਾ ਭਰਾ। ਸਾਲਿਓ ਆ ਕੀ ਜਲੂਸ ਕੱਢਿਆ, ਇੰਨਾ ਮੰਦਾ ਪੈ ਗਿਆ ਕਿ ਹਾਲ ਲੱਛਣਾਂ ਤੇ ਆ ਗਏ ਹੋ। ਕਮਾਲ ਦੀ ਗੱਲ, ਕੁੜੀਆਂ ਤਾਂ ਪੱਟ ਵਿਖਾ ਕੇ ਫੇਮਸ ਹੁੰਦੀਆਂ ਸੀ, ਸਾਲੇ ਮੁੰਡੇ ਨੀ ਦੇ। ਆਹੀ ਕੰਮ ਤੈਨੂੰ ਲਾ ਨਿੱਕਰ ਲੋਰ ਪਵਾਣ ਗਿਆ ਸੀ ਉਹਨੂੰ, ਲੁੱਚੇ ਕਿਸੇ ਥਾਂ ਦੇ।
ਨੇ ਨਿਊਜ਼ ਫੈਲੀ ਨੀ, ਉਹ ਚੰਗੀ ਤਰ੍ਹਾਂ ਆਪਣੇ ਨੀ ਪੈ ਗਿਆ ਏ ਸ਼ੋਰ।
ਇਹਨੂੰ ਦੇਖ ਲਓ, ਗੁੱਲੀ ਬਦਮਾਸ਼। ਉਹ ਇਹਦਾ ਰੋਲਾ ਪਤਾ ਕੀ ਪਿਆ ਸੀਗਾ? ਇਹਦਾ ਆਧਾਰ ਕਾਰਡ ਡਿੱਗ ਪਿਆ ਸੀਗਾ ਤੇ ਲੱਭਿਆ ਉੱਥੋਂ ਜਿੱਥੋਂ ਮੁੰਡੇ ਫੜੇ ਗਏ ਸੀਗੇ, ਤੇ ਪੁਲਿਸ ਇਹਨੂੰ ਮਨਾਉਂਦੀ ਪਈ ਹੈ ਵੀ ਤੂੰ ਵੀ ਵਿੱਚੇ ਸੀ ਨਾ, ਦਿੰਦਾ ਫੜਿਆ ਗਿਆ ਸੀ ਕਿ ਨਹੀਂ? ਇਹ ਕਹਿੰਦਾ ਨਹੀਂ ਭਾਜੀ, ਮੈਂ ਤਾਂ ਕਦੇ ਕੀਤਾ ਹੀ ਨਹੀਂ, ਮੈਂ ਤਾਂ ਰੀਲਾਂ ਹੀ ਪਾਈਆਂ ਜ਼ਿੰਦਗੀ 'ਚ, ਮੇਰੀ ਲੋਕਾਂ ਨੇ ਉੱਦਾਂ ਰੀਲਾਂ ਤੇ ਬਹੁਤ ਲਿੱਤੀ ਕਿ ਫਿਰ ਕੀ। ਆਹੀ ਕੰਮ ਕਰਨੇ ਆ ਆਪਾਂ, ਤਾਂ ਹੀ ਤਾਂ ਪਤਲੀਆਂ ਨਹੀਂ ਆਉਂਦੀਆਂ। ਫਿਰ ਕਹਿਣਗੀਆਂ ਸਪਲੀਮੈਂਟ ਨਹੀਂ ਕੰਮ ਕਰਦਾ। ਕਰੂਗਾ ਕਿਵੇਂ? ਕਰਨਾ ਤਾਂ ਕੁਝ ਹੋਰ ਹੈ। ਜਿਮ ਲਾਣ ਜਾਂਦੀਆਂ ਜਾਂ ਦਿਖਾਣ ਜਾਂਦੀਆਂ? ਛੀ।
ਮਰਦੀ ਸ਼ਕੀਨੀ ਉੱਤੇ ਫੈਨ ਇਸ ਗੱਲ ਦੀ ਕਿ 36 ਪਿੰਡਾਂ ਵਿੱਚ ਤੇਰੀ ਦਾਦਾਗਿਰੀ ਚੱਲਦੀ।
ਕਮਰਾ ਤਾਂ ਇਹਨੇ ਐ ਸਜਾਇਆ ਜਿਵੇਂ ਵਿਆਹ ਵਾਲਾ ਘਰ ਹੁੰਦਾ। ਕਮਾਲ ਦੇ। ਆਂਟੀ ਛੱਡੋ, ਕਿਉਂ ਰੀਲਾਂ ਪਾਈ ਜਾਂਦੇ ਹੋ? ਦਾਦਾਗਿਰੀ ਛੱਡੋ, ਛਿੱਤਰ ਪਵਾਉਂਗੇ ਘਰ ਵਾਲੇ ਦੇ ਆਪਦੇ।
ना तुम्हारे पास।
ਅੱਲਾ, ਕੀ ਫਾਇਦਾ ਘੂਸੀਆਂ ਭਰਨ ਦਾ, ਸਾਰੇ ਨੋਟ ਤਾਂ ਚਿਲਡਰਨ ਬੈਂਕ ਆਫ ਇੰਡੀਆ ਤੇ ਚੱਕੀ ਬੈਠਾ। ਉਹ ਤੈਨੂੰ ਆਖਿਆ ਸੀ ਚੂਰਨ ਖਾਣੇ ਛੱਡ ਦੇ, ਨਹੀਂ ਛੱਡੇ ਨਾ ਤੂੰ ਅਜੇ ਅੰਨੀ। ਕੁਛ ਫਾਇਦਾ ਹੋਇਆ ਮਲਨ ਦਾ? ਸਾਲੇ ਦਿਸਦਾ ਤਾਂ ਤੂੰ ਫਿਰ ਵੀ ਨਹੀਂਗਾ। ਅੰਨੀ ਦਾ ਕਿੱਥੇ ਐ?
मैं बन जाऊं चाय की पत्ती, तुम बन जाओ शक्कर के दाने राशिद, कोई तो बनाए मिलाए हमें चाय के बहाने राशिद।
ਤੇ ਮੈਂ ਆਟੇ 'ਚ ਪਾਣੀ ਪਾਵਾਂ ਤੇ ਕਰੀਮ ਵਾਲਾ ਬਿਸਕੁਟ ਬਣ ਕੇ ਸਿੱਧਾ ਤੁਹਾਡੀ ਚਾਹ ਚ ਆਵਾਂ। ਅੱਜ ਦੇ ਲਈ ਇੰਨਾ ਹੀ। ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਠੀਕ ਹਾਂ, ਸਬਸਕ੍ਰਾਈਬ ਕਰਕੇ ਜਾਇਓ। ਤੋਰੀ ਜਾਂਦੇ ਐ।
ਮੋੜ ਤੇ ਕਤਾਰਾਂ ਵਿੱਚ 18 ਹੋਰ ਪੱਕੀਆਂ, ਦੂਰੋਂ ਮੱਥਾ ਟੇਕਦੀਆਂ ਮੁੜ ਮੁੜ ਦੇਖਦੀ।